ਸਿੱਖ ਜਥੇਬੰਦੀ ਦਲ ਖਾਲਸਾ ਵੱਲੋਂ ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੰਥਕੀ ਕਾਠ ਕਰਕੇ ਭਾਈ ਨਰੈਣ ਸਿੰਘ ਜੋੜਾ ਖਿਲਾਫ ਕੀਤੇ ਜਾ ਰਹੇ ਦਾਅਵਿਆਂ ਤੇ ਗਲਤ ਜਾਣਕਾਰੀ ਦੀ ਨਖੇਦੀ ਕੀਤੀ ਗਈ। ਇਸ ਮੌਕੇ ਦਲ ਖਾਲਸਾਗੂ ਨੇ ਕਿਹਾ ਕਿ ਭਾਈ ਨਰੈਣ ਸਿੰਘ ਜੋੜਾ ਇੱਕ ਸੂਝਵਾਨ ਸਿੱਖ ਹਨ। ਉਹਨਾਂ ਕਹਿੰਦੇ ਕਿ ਜਿਹੜਾ ਘਰੋਂ ਸੋਚ ਕੇ ਦ੍ਰਿੜ ਇਰਾਦੇ ਨਾਲ ਮਰਨ ਲਈ ਤੁਰਿਆ ਹੋਵੇ ਉਹ ਕਿਸੇ ਦਾ ਏਜੰਟ ਨਹੀਂ ਹੁੰਦਾ। ਉਹ ਗੁਰੂ ਦਾ ਸੱਚਾ ਸਿੱਖ ਹੁੰਦਾ ਹੈ। ਉਹਨਾਂ ਕਹਿੰਦੇ ਕਿ ਭਾਈ ਨਰੈਣ ਸਿੰਘ ਦੇ ਹੱਕ ਵਿੱਚ ਪੰਥ ਨੇ ਇੱਕ ਜੁੜਤਾ ਦਿਖਾਈ ਹੈ। ਉਹਨਾਂ ਕਹੇ ਕਿ ਪੰਜ ਸਿੰਘ ਸਹਿਬਾਨਾ ਨੂੰ ਅਪੀਲ ਹੈ ਕਿ ਸ਼੍ਰੋਮਣੀ ਕਮੇਟੀ ਦੇ ਭਾਈ ਨਰੈਣ ਸਿੰਘ ਚੋੜਾ ਨੂੰ ਪੰਥ ਚੋ ਛੇਕਣ ਵਾਲੇ ਤਰਖੇਣ ਮਤੇ ਨੂੰ ਰੱਦ ਕਰਕੇ ਰੱਦੀ ਵਿੱਚ ਸੁਟਿਆ ਜਾਵੇ। ਇੱਕ ਵਿਸ਼ੇਸ਼ ਮਹੱਤਤਾ ਰੱਖਦੇ ਨੇ। 2 ਦਸੰਬਰ ਨੂੰ ਪੰਥ ਦੇ ਗੁਨੇਗਾਰਾਂ ਨੇ ਆਪਣੇ ਗੁਨਾਹ ਕਬੂਲ ਕੀਤੇ। ਔਰ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਹਿਬਾਨਾ ਨੇ ਉਹਨਾਂ ਨੂੰ ਧਾਰਮਿਕ ਸਜ਼ਾ ਲਗਾਈ। ਬੱਕਰੇ ਖਾਉ ਮੰਸੂਬ ਕੀਤਾ ਗਿਆ ਹਾਲਾਂਕਿ ਜਿਹੜੀ ਸ਼ੀਲਡ ਮਿਲਦੀ ਹੈ ਪ੍ਰਕਾਸ਼ ਸਿੰਘ ਬਾਦਲ ਨੂੰ ਜਿਹੜੀ ਹਾਰਤਕ ਸਾਹਿਬ ਤੋਂ ਸ਼ੀਲਡ ਮਿਲੀ ਹੈ ਸਾਡੀ ਜਾਣਕਾਰੀ ਅਨੁਸਾਰ ਹਾਲੀ واپس ਨਹੀਂ ਕੀਤੀ ਗਈ ਉਹ ਸ਼ੀਲਡ ਵਾਪਸ ਹੋਣੀ ਚਾਹੀਦੀ ਹੈ ਕਿਹੜੀ ਤਨਖਾਹ ਦੀ ਸ਼ੁਰੂਆਤ ਤਿੰਨ ਤ੍ਰਿਕਟ ਹੋਣੀ ਸੀ ਉਸ ਦਿਨ ਭਾਈ ਨਰੈਨ ਸਿੰਘ ਦਰبار صاحب ਆਉਂਦੇ ਨਹੀਂ ਮੈਂ ਇੱਥੇ ਤੁਹਾਨੂੰ ਦੱਸ ਦਿਆਂ ਕਿ ਸ਼ਨੀਵਾਰ ਨੂੰ ਜਦੋਂ ਭਾਈ ਨਰੈਨ ਸਿੰਘ ਦੀ ਅਦਾਲਤ ਦੇ ਵਿੱਚ ਤਾਰੀਖ ਸੀ ਉਸ ਦਿਨ ਮੇਰਾ ਮਨ ਕੀਤਾ ਕਿ ਮੈਂ ਉਹਨਾਂ ਨੂੰ ਮਿਲਾਂ ਜਾ ਕੇ ਔਰ ਮੈਂ ਚਲਾ ਗਿਆ ਵਕੀਲ ਸਾਹਿਬਾਨਾ ਦੇ ਨਾਲ ਮੈਂ ਕੋਰਟ ਦੇ ਵਿੱਚ ਗਿਆ ਉਹਨਾਂ ਨੂੰ ਅੰਦਰ ਲਿਆਂਦਾ ਗਿਆ ਫਤਿਹ ਦੀ ਸਾਝ ਪਈ ਏਜੰਸੀਆਂ ਦਾ ਪੁਲਿਸ ਦਾ ਬਹੁਤ ਦਬਾਅ ਸੀ ਬਹੁਤ ਸਖਤੀ ਸੀ ਮਿਲਣ ਤੋਂ ਸਾਨੂੰ ਵਰਜਿਆ ਗਿਆ ਔਰ ਦੂਰ ਦੂਰ ਖੜੇ ਹੋ ਕੇ ਅਸੀਂ ਆਪਸ ਵਿੱਚ ਜੋ ਚੰਦ ਮਿੰਟਾਂ ਦੇ ਵਿੱਚ ਕੁਝ ਸ਼ਬਦਾਂ ਦੀ ਅਸੀਂ ਆਪਸ ਵਿੱਚ ਸਾਂਝ ਪਾਈ 10 ਤਰੀਕ ਨੂੰ ਜਦੋਂ ਭਾਈ ਨਰਿੰਦਰ ਸਿੰਘ ਦਰਬਾਰ ਸਾਹਿਬ ਆਉਂਦੇ ਨੇ ਤੇ ਚਾਰ ਦੀ ਘਟਨਾ ਵਾਪਰਦੀ ਏ ਉਸ ਤੋਂ ਬਾਅਦ ਇੱਕ ਬੜਾ ਵੱਡਾ ਵਾਵੇਲਾ ਅਕਾਲੀ ਦਲ ਵੱਲੋਂ ਖੜਾ ਕੀਤਾ ਜਾਂਦਾ ਹੈ ਕਿ ਇੱਕ ਸਾਜ਼ਿਸ਼ ਦੇ ਤਹਿਤ ਮੰਗਲਾ ਕੀਤਾ ਗਿਆ ਪਹਿਲਾਂ ਕਿਹਾ ਗਿਆ ਇਹ ਆਈਐਸਈ ਦੀ ਸਾਜ਼ਿਸ਼ ਹੈ ਫਿਰ ਨਾਲ ਦੇ ਨਾਲ ਜਿਵੇਂ ਜਿਵੇਂ ਅਕਾਲੀ ਦਲ ਨੂੰ ਹੋਰ ਇਲਾਮ ਹੁੰਦਾ ਗਿਆ ਫਿਰ ਉਹਨਾਂ ਨੇ ਕਿਹਾ ਇਹ ਆਪ ਸਰਕਾਰ ਦੀ ਸਾਜ਼ਿਸ਼ ਹੈ ਸੋ ਦੋ ਸਾਜ਼ਿਸ਼ਾਂ ਅਕਾਲੀ ਦਲ ਨੇ ਕਹੀਆਂ ਇੱਕ ਆਈਐਸਆਈ ਦੀ ਇੱਕ ਪੰਜਾਬ ਦੀ ਆਪ ਸਰਕਾਰ ਦੀ ਫਿਰ ਉਸ ਤੋਂ ਬਾਅਦ ਉਹਦੇ ਕੇਸਾਂ ਨੂੰ ਲੈ ਕੇ ਉਹਦੀ ਕਿਰਦਾਰਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਇਹ ਨਹੀਂ ਦੱਸਿਆ ਗਿਆ ਕਿ ਕੇਸ ਕਾਦੇ ਨੇ 21 ਦੇ 21 ਕੇਸ ਮੂਮੈਂਟ ਨਾਲ ਜੁੜੇ ਹੋਏ ਨੇ ਤੇ ਇਹ ਉਹੀ ਮੂਮੈਂਟ ਹੈ ਜਿਹਦੇ ਬੰਦੀ ਸਿੰਘਾਂ ਨੂੰ ਛਡਾਉਣ ਲਈ ਅਕਾਲ ਤਖਤ ਸਾਹਿਬ ਤੇ ਸ਼ਰੋਣੀ ਕਮੇਟੀ ਪੱਬਾ ਪਾਰ ਹੋਈ ਫਿਰਦੀ ਹੈ ਕੋਈ ਦੋ ਮੂਮੈਂਟ ਨਹੀਂ ਰਹੀ ਚੱਲੀਆਂ ਇੱਥੇ ਮੂਮੈਂਟ ਇੱਕ ਹੀ ਚੱਲੀ ਹੈ ਇੱਥੇ ਉਸੇ ਮੂਮੈਂਟ 'ਤੱਕ ਬੰਦੀ ਸਿੰਘ ਅੰਦਰ ਨੇ ਉਸੇ ਮੂਮੈਂਟ 'ਤੱਕ ਭਾਈ ਨਰੈਨ ਸਿੰਘ ਵਰਗਿਆਂ ਨੇ ਸੰਘਰਸ਼ ਵਿੱਚ ਯੋਗਦਾਨ ਪਾਇਆ ਫਿਰ ਤੀਜਾ ਹਮਲਾ ਇਹਨਾਂ ਨੇ ਕੀਤਾ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਤਾ ਪਾਸ ਕਰਕੇ ਅਕਾਤਖ ਸਹਿਬ ਨੂੰ ਭਾਈ ਨਰੈਨ ਸਿੰਘ ਨੂੰ ਪੰਚਤ ਸੇਕਣ ਦੀ ਗੱਲ ਕੀਤੀ ਇਸ ਲਈ ਇੱਕ ਹਫ਼ਤੇ ਤੋਂ ਜਿੰਨੇ ਵੀ ਵਿਅਕਤੀਆਂ ਦੇ ਨਾਲ ਗੱਲ ਹੋਈ ਏ ਮੁਲਾਕਾਤ ਹੋਈ ਏ ਉਹਨਾਂ ਕੋਲੋਂ ਉਹਨਾਂ ਨਾਲ ਵਿਚਾਰ ਹੋਇਆ ਹਰ ਇੱਕ ਨੇ ਇੱਕੋ ਗੱਲ ਕਹੀ ਏ ਭਾਈ ਨਰੈਨ ਸਿੰਘ ਨੂੰ ਦਰਬਾਰ ਸਾਹਿਬ ਇਹ ਨਹੀਂ ਕਰਨਾ ਚਾਹੀਦਾ ਮੈਂ ਜਦੋਂ ਹਰ ਇੱਕ ਕੋਲੇ ਗੱਲ ਸੁਣਦਾ ਤੇ ਮੈਂ ਬਾਅਦ ਵਿੱਚ ਕਹਿੰਦਾ ਤੁਹਾਡਾ ਕਹਿਣਾ ਮਤਲਬ ਹੈ ਉਹਨੇ ਸਥਾਨ ਦੀ ਚੋਣ ਠੀਕ ਨਹੀਂ ਕੀਤੀ ਬਾਕੀ ਕੰਮ ਉਹਨੇ ਠੀਕ ਕੀਤਾ ਤੇ ਫਿਰ ਸਾਰੇ ਹੱਸ ਕੇ ਚੁੱਪ ਕਰ ਜਾਂਦੇ ਨੇ ਮਤਲਬ ਇਹ ਨਹੀਂ ਕੋਈ ਕਹਿੰਦਾ ਕਿ ਉਹਨੂੰ ਕਰਨਾ ਨਹੀਂ ਸੀ ਚਾਹੀਦਾ ਕਹਿੰਦੇ ਨੇ ਜਗਾ ਉਹਨੇ ਠੀਕ ਚੋਣ ਨਹੀਂ ਕੀਤੀ ਤੁਸੀਂ ਆਪ ਦੇਖੋ ਵੀ ਲੋਕਾਂ ਦੇ ਵਿੱਚ ਨਫ਼ਰਤ ਕਿੰਨੀ ਹੈ ਉਸ ਵਿਅਕਤੀ ਦੇ ਖਿਲਾਫ ਕਿਉਂ ਇਹ ਨਹੀਂ ਕਹਿੰਦੇ ਕਿ ਉਹਦੇ ਤੇ ਹਮਲਾ ਨਹੀਂ ਸੀ ਕਰਨਾ ਚਾਹੀਦਾ ਕਿੰਨੇ ਨੇ ਸਤਾਨ ਦੀ ਜਗ੍ਹਾ ਦੀ ਚੋਣ ਉਹਨੇ ਉਹਨੇ ਨਰੈਨ ਸਿੰਘ ਨੇ ਠੀਕ ਨਹੀਂ ਕੀਤੀ ਸੋ ਮੇਰੇ ਮਨ ਦੇ ਵਿੱਚ ਇਹ ਸਾਰੇ ਸਵਾਲ ਸੀਗੇ ਮੈਂ ਚਾਹੁੰਦਿਆਂ ਸਾਰ ਇਹ ਸਾਰੇ ਸਵਾਲ ਉਹਨਾਂ ਦੇ ਅੱਗੇ ਰੱਖ ਦਿੱਤੇ ਉਹਨਾਂ ਨੇ ਸੁਨੇ ਉਹਨਾਂ ਨੇ ਕਿਹਾ ਕਿ ਮੈਂ ਇਹ ਸਾਰੇ ਸਵਾਲਾਂ ਦੇ ਜਵਾਬ ਆਪਣੇ ਪਾਠ ਨੂੰ ਆਪਣੀ ਕਾਮ ਨੂੰ ਲਿਖ ਕੇ ਦਿਆਂਗਾ ਮੇਰੀ ਇਹ ਸਮਝ ਹੈ ਕਿ ਮੈਂ ਕਿਸ ਥਾਨ ਤੇ ਆ ਕੇ ਕਿਸ مقدس ਥਾਨ ਤੇ ਆ ਕੇ ਕੀ ਕੀਤਾ ਮੇਰੀ ਸਮਝ ਹੈ ਮੈਂ ਘਰੋਂ ਮਰਨ ਲਈ ਹੀ ਆਇਆ ਸੀ ਮੈਨੂੰ ਕਹਿੰਦੇ ਜਦੋਂ ਮੈਂ ਘਰੋਂ ਸੇਰੇ ਤੁਰਿਆ ਨਾ ਮੈਂ ਤਿੰਨ ਤਰੀਕ ਦੀ ਗੱਲ ਬਾਅਦ ਵਿੱਚ ਦੱਸਾਂਗਾ ਚਾਰ ਤਰੀਕ ਕਹਿੰਦੇ ਜਦੋਂ ਮੈਂ ਸੇਰੇ ਘਰੋਂ ਤੁਰਿਆ ਮੈਂ ਆਪਣਾ ਮੋਬਾਈਲ ਓਵੇਂ ਦੇ ਓਵੇਂ ਸਹਰਾਣੇ ਤੇ ਰੱਖ ਦਿੱਤਾ ਮੈਂ ਕੋਈ ਚੀਜ਼ ਆਪਣੀ ਨਹੀਂ ਛੇੜੀ ਕਿਉਂਕਿ ਮੈਨੂੰ ਪਤਾ ਸੀ ਕਿ ਹੋ ਸਕਦਾ ਕਿ ਮੈਂ ਵਾਪਸ ਨਾ ਆਵਾਂ ਜਾਂ ਹੋ ਸਕਦਾ ਕਿ ਮੈਂ ਭਾਰਤ ਜੀਵਨ ਮੈਨੂੰ ਜੇਲ੍ਹ ਵਿੱਚ ਹੀ ਬਿਤਾਉਣੀ ਪਵੇ ਸੋ ਮੈਂ ਮੈਂਟਲੀ ਪ੍ਰਿਪੇਅਰ ਹੋ ਕੇ ਪੂਰਨ ਰੂਪ ਦੇ ਵਿੱਚ ਆਇਆ ਤੇ ਮੈਂ ਕਿਸੇ ਦੇ ਨਾਲ ਕੋਈ ਗੱਲ ਨਹੀਂ ਕੀਤੀ ਮੈਂ ਕਿਸੇ ਨਾਲ ਕੋਈ ਗੱਲ ਸਾਂਝੀ ਨਹੀਂ ਕੀਤੀ। ਤਿੰਨ ਤਰੀਕ ਦੀਆਂ ਜਿਹੜੀਆਂ ਵੀਡੀਓ ਸਾਹਮਣੇ ਆਈਆਂ ਉਸ ਵੀਡੀਓ ਦੇ ਵਿੱਚ ਐਸਪੀ ਹਰਪਾਲ ਸਿੰਘ ਨੂੰ ਉਹ ਹੱਥ ਮਿਲਾ ਰਹੇ ਨੇ। ਸ਼ਹੀਦ ਭਾਈ ਅਮਰੀਕ ਸਿੰਘ ਦੀ ਬੇਟੀ ਦੇ ਦਫ਼ਤਰ ਉਹਨਾਂ ਨੂੰ ਮਿਲਣ ਗਏ ਨੇ ਤੇ ਉਹਨਾਂ ਨੂੰ ਅੰਦਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਜਿੰਦਰ ਸਿੰਘ ਧਾਮੀ ਵੀ ਮਿਲੇ ਨੇ। ਉਹਨਾਂ ਨੇ ਕਿਹਾ ਮੈਨੂੰ ਉਹ ਤਿੰਨ ਤਰੀਕ ਸਾਰੀ ਅੰਦਰ ਮਿਲੇ ਮੈਂ ਬੀਬੀ ਜੀ ਦੇ ਆਪ ਦਫ਼ਤਰ ਗਿਆ ਔਰ ਮੈਂ ਉਹਨਾਂ ਨੂੰ ਵਧਾਈ ਵੀ ਦਿੱਤੀ ਤੇ ਮੈਂ ਉਹਨਾਂ ਨੂੰ ਸੁਝਾਅ ਵੀ ਦਿੱਤੇ ਕਿ ਅਕਾਲੀ ਦਲ ਨੂੰ ਪੁਨਰਸਰਜੀਤ ਕਰਨ ਲਈ ਤੁਹਾਨੂੰ ਕਿਹੜੇ-ਕਿਹੜੇ ਕਦਮ ਚੁੱਕਣੇ ਚਾਹੀਦੇ ਨੇ ਲੇਕਿਨ ਕੱਲ ਸ਼ਾਮੀ ਪੀਟੀਸੀ ਤੇ ਅਕਾਲੀ ਦਲ ਨੇ ਇੱਕ ਸਪੈਸ਼ਲ ਪ੍ਰੋਗਰਾਮ ਕਰਾ ਕੇ ਬੀਬੀ ਸਤਵੰਤ ਕੌਰ ਦੇ ਉੱਤੇ ਉਂਗਲ ਚੁੱਕੀ ਕਿ ਉਹ ਪੈਂਦਰਾਂ ਸਿੰਘ ਦੇ ਨਾਲ ਮਿਲ ਕੇ ਜਾਂ ਉਹਨਾਂ ਦੀ ਉਹਨਾਂ ਦੀ ਨੌਲੇਜ ਦੇ ਵਿੱਚ ਇਹ ਘਟਨਾ ਵਾਪਰੀ ਏ ਭਾਈ ਨਰੈਨ ਸਿੰਘ ਨੇ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ ਸ਼ਾਇਦ 3 ਤਰੀਕ ਤੇ ਉਹਨਾਂ ਨੇ ਆਪਣੇ ਆਪ ਨਾਲ ਵੀ ਅਜੇ ਇਹ ਫੈਸਲਾ ਨਹੀਂ ਸੀ ਕੀਤਾ 3 ਤਰੀਕ ਹਾਲੀ ਉਹਨਾਂ ਨੇ ਆਪਣੇ ਆਪ ਨਾਲ ਵੀ ਇਹ ਫੈਸਲਾ ਨਹੀਂ ਸੀ ਕੀਤਾ ਕਿਸੇ ਹੋਰ ਨਾਲ ਤੇ ਕਰਨਾ ਦੂਰ ਦੀ ਗੱਲ ਹੈ ਸੋ 4 ਤਰੀਕ ਜਦੋਂ ਆਏ ਨੇ ਉਹ ਆਪਣੇ ਆਪ ਨੂੰ ਮਾਨਸਿਕ ਤੌਰ ਤੇ ਪ੍ਰਪੇਅਰ ਹੋ ਕੇ ਆਪਣੇ ਅੰਦਰ ਆਪਣੇ ਅੰਦਰ ਹਰ ਸਵਾਲ ਦਾ ਜਵਾਬ ਲੈ ਕੇ ਆਏ ਨੇ ਤਾਂ ਉਹਨਾਂ ਨੇ ਕਿਹਾ ਕਿ ਇਹ ਗੱਲਾਂ ਜਿਹੜੀਆਂ ਮੇਰੇ ਉੱਤੇ ਉੱਠ ਰਹੀਆਂ ਨੇ ਮੇਰੇ ਐਕਸ਼ਨ ਦੇ ਉੱਤੇ ਉੱਠ ਰਹੀਆਂ ਨੇ ਮੈਂ ਇਹਨਾਂ ਦਾ ਜਵਾਬ ਖੁਦ ਸਮਾਂ ਆਉਣ ਤੇ ਜਲਦੀ ਲਿਖ ਕੇ ਆਪਣੀ ਕੌਮ ਦੇ ਸਾਹਮਣੇ ਰੱਖਾਂਗਾ ਸੋ ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਚਾਹੇ ਉਹ ਅਕਾਲੀ ਦਲ ਹੈ ਚਾਹੇ ਉਹ ਸ਼ਰੋਮਣੀ ਕਮੇਟੀ ਹੈ ਕਿ ਨਰੈਨ ਸਿੰਘ ਨੂੰ ਸਿਧਾਂਤਾਂ ਦੀ ਸਾਡੇ ਸਾਰਿਆਂ ਨਾਲੋਂ ਫਰਮਾਨੀ ਕਮੇਟੀ ਦੀ ਅੰਤਰੀਮ ਕਮੇਟੀ ਨਾਲੋਂ ਤੇ ਅਕਾਲੀ ਦਲ ਦੀ ਲੀਡਰਸ਼ਿਪ ਨਾਲੋਂ ਵੱਧ ਸਮਝ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸਾਨੂੰ ਉਹਨਾਂ ਦੀ ਉਹਨਾਂ ਦੇ ਜਵਾਬ ਦਾ ਇੰਤਜ਼ਾਰ ਕਰ ਲੈਣਾ ਚਾਹੀਦਾ ਕਾਲੇ ਨਹੀਂ ਪੈਣਾ ਚਾਹੀਦਾ ਔਰ ਮੇਰੇ ਖਿਆਲ ਨਾਲ ਕਿ ਉਹਨਾਂ ਦੇ ਖਿਲਾਫ ਕਾਰਵਾਈ ਦੀ ਮੰਗ ਹੀ ਕਿਸੇ ਪਾਸਿਓਂ ਨਹੀਂ ਉਠਣੀ ਚਾਹੀਦੀ ਹਰ ਇੱਕ ਟਰਨੋ ਇਹ ਮੰਨਣਾ ਚਾਹੀਦਾ ਕਿ ਉਹਦਾ ਉਹਦੇ ਹਿਰਦੇ जख्मी ਸੀ ਅਕਾਲ ਤੱਕ ਸੱਤ ਹੋਏ ਫੈਸਲੇ ਨੇ ਉਹਦੇ ਹਿਰਦਿਆਂ ਨੂੰ ਸ਼ਾਂਤ ਨਹੀਂ ਕੀਤਾ ਔਰ ਜਿਹੜੀ ਜਿਹੜੀ ਗੱਲ ਉਹਨਾਂ ਨੂੰ ਤਿੰਨ ਤਰੀਕ ਸਵੇਰੇ ਆਕੇ ਸਭ ਤੋਂ ਵੱਜ ਉਹਨਾਂ ਦੇ ਅੰਦਰ ਉਹਨਾਂ ਨੂੰ ਚੁੱਭੀ ਹੈ ਨਾ ਮੈਂ ਇੱਕ ਗੱਲ ਤੁਹਾਨੂੰ ਦੱਸਾਂ ਕਿਉਂਕਿ ਇਹ ਗੱਲਾਂ ਉਹ ਖੁਦ ਆਪ ਕਰਨਗੇ ਜਿਹੜੀ ਸਭ ਤੋਂ ਵੱਧ ਉਹਨਾਂ ਨੂੰ ਚੁੱਭੀ ਹੈ ਕਹਿੰਦੇ ਜਦੋਂ ਮੈਂ ਦੇਖਣ ਗਿਆ ਮੈਂ ਦੇਖਣ ਗਿਆ ਤੇ ਪੰਥ ਦਾ ਗੁਨੇਗਾਰ ਨੂੰ ਦਰਬਾਰ ਸਾਹਿਬ ਦਾ ਚੌਪਦਾਰ ਬਣਾ ਕੇ ਬਾਹਰ ਬਿਠਾਇਆ ਹੋਇਆ ਸੀ ਕਹਿੰਦੇ ਮੇਰੇ ਦਿਮਾਗ ਦੇ ਵਿੱਚ ਇੰਨੀ ਜ਼ਿਆਦਾ ਖਲਬਲੀ ਮਤੀ ਕਿ ਗੁਨੇਗਾਰ ਚੌਪਦਾਰ ਬਣ ਕੇ ਬਾਹਰ ਬੈਠਾ ਉਸ ਤੋਂ ਬਾਅਦ ਦੀ ਗੱਲ ਆਪੇ ਕਰਨਗੇ ਤੁਹਾਡੇ ਨਾਲ ਜਿੰਦਾ ਸ਼ਹੀਦ ਨਰੈਣ ਸਿੰਘ ਚੋੜਾ ਜਿੰਦਾਬਾਦ ਜੈਹਾਬਾਦ ਜਿੰਦਾਬਾਦ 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 ਸੁੱਤੀ ਆ ਜਿੱਥੇ ਚੱਲ ਕੇ ਆਏ ਹੋ ਉਹਨਾਂ ਨਾਲ ਇੱਕਜੁਕਤਾ ਪਰਤਾਉਣ ਦੀ ਮੈਂ ਅਕਾਲੀ ਦਲੋਂ ਵੀ ਸ਼੍ਰੋਮਣੀ ਕਮੇਟੀ ਤੋਂ ਵੀ ਤੇ ਜਥੇਦਾਰ ਸਹਿਬਾਨਾਂ ਨੂੰ ਵੀ ਇਹ ਕਹਿਣਾ ਜਿਹੜਾ ਬੰਦਾ ਸਿੱਤੇ ਤਲੀ ਤੇ ਸਿਰ ਰੱਖ ਕੇ ਕਰੋ ਮਰਨ ਆਇਆ ਹੋਵੇ ਉਹ ਕਦੇ ਕਿਸੇ ਦਾ ਏਜੰਟ ਨਹੀਂ ਹੁੰਦਾ ਉਹ ਗੁਰੂ ਦਾ ਸੱਚਾ ਸਿੱਖ ਹੁੰਦਾ ਬੋਲੇ ਨਿਹਾਲ ਸੋ ਉਹਦੇ ਖਿਲਾਫ ਕਿਸੇ ਨੂੰ ਸੋਚਣਾ ਵੀ ਨਹੀਂ ਚਾਹੀਦਾ ਕਾਰਵਾਈ ਕਰਨ ਲਈ ਤੇ ਉਹਨੂੰ ਉਹਦੇ ਜਵਾਬ ਦਾ ਸਾਨੂੰ ਸਾਰਿਆਂ ਨੂੰ ਇੰਤਜ਼ਾਰ ਕਰਨਾ ਚਾਹੀਦਾ ਹੈ ਉਹ ਆਪਣਾ ਪੱਖ ਆਪ ਰੱਖੇਗਾ ਅਸੀਂ ਤਾਂ ਉਹਦੀ ਗੈਰ ਹਾਜ਼ਰੀ ਦੇ ਵਿੱਚ ਆਪਣੀ ਡਿਊਟੀ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਾਂ ਸੋ ਅਸੀਂ ਜੋ ਮੈਮੋਰੰਡਮ ਅੱਜ ਸਾਰਿਆਂ ਦੇ ਰਾਏ مشਵਰੇ ਦੇ ਨਾਲ ਤਿਆਰ ਕੀਤਾ ਅੰਦਰ ਜਾ ਕੇ ਅਰਦਾਸ ਕਰਕੇ ਅਸੀਂ ਜਿੰਨੇ ਜ਼ਿੰਮੇਵਾਰ ਆਇਓ ਜੇ ਪਰ ਨਹੀਂ ਵੀ ਬੋਲਿਆ ਉਹ ਵੀ ਜੁਮੇਵਾਲਾ ਸਾਡੇ ਲਈ ਉਹ ਵੀ ਉਹਦੇ ਤੇ ਸਾਈਨ ਕਰੇ ਅਸੀਂ ਪੰਜ ਸਿੰਘ ਸਹਿਬਾਨਾਂ ਦੀ ਨਜ਼ਰ ਕਰੀਏ ਉਹਨਾਂ ਦੇ ਸਾਹਮਣੇ ਉਹਨਾਂ ਦੇ ਧਿਆਨ ਵਿੱਚ ਲਾਈਏ ਕਿ ਸਿੱਖ ਭਾਵਨਾਵਾਂ ਕੀ ਨੇ ਸੰਖਤ ਭਾਵਨਾਵਾਂ ਕੀ ਹੈ ਤਾਂ ਕਿ ਉਹ ਆਪਣੇ ਫੈਸਲੇ ਵੇਲੇ ਸੰਖਤ ਭਾਵਨਾ ਨੂੰ ਨਜ਼ਰ ਅੰਦਾਜ਼ ਨਾ ਕਰ ਸਕਣ ਭਾਈ ਭਪਿੰਦਰ ਸਿੰਘ ਜਰਮਨੀ ਤੋਂ ਅਖੰਡ ਕੀਰਤ ਜਿੱਥੇ ਦੇ ਵੱਲੋਂ ਸਪੈਸ਼ਲ ਆਏ ਨੇ ਇਸ ਪ੍ਰੋਗਰਾਮ ਲਈ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਤੁਸੀਂ ਸਾਰੇ ਵੀ ਆਏ ਹੋ ਆਪਾਂ ਚੱਲ ਕੇ ਅਰਦਾਸ ਕਰੀਏ ਅਰਦਾਸ ਤੋਂ ਬਾਅਦ ਅਸੀਂ ਇਹ ਮਤਾ ਪਕਾ ਕੇ ਉੱਥੋਂ ਸਾਈਨ ਕਰਕੇ ਤੇ ਫਿਰ ਪੰਜ ਸਿੰਘ ਆ ਕੇ ਸੱਤਰੇ ਦੇ ਵਿੱਚ ਮਤਾ ਸਬਮਿਟ ਕਰੀਏ ਔਰ ਇਹ ਸਾਡੀ ਜ਼ਿੰਮੇਵਾਰੀ ਹੈ ਕਿ ਅੱਜ ਇਸ ਪ੍ਰੋਗਰਾਮ ਦੇ ਵਿੱਚ ਆਉਣ ਨਾਲ ਸਾਡੀ ਜ਼ਿੰਮੇਵਾਰੀ ਖਤਮ ਨਹੀਂ ਹੋਈ ਇਹ ਹੱਲੀ ਹੱਲੀ ਇਹ ਪੰਤਕ ਸੰਕਟ ਚੱਲਣਾ ਹੈ ਇਹਨਾਂ ਨੂੰ 22 ਤਰੀਕ ਦਾ ਟਾਈਮ ਹੈ ਤੁਸੀਂ ਦੇਖਿਓ 22 ਤਰੀਕ ਤੋਂ ਬਾਅਦ ਜਿਹੜੇ ਅਧੂਰੇ ਅਧੂਰਾ ਇਨਸਾਫ ਹੋਇਆ ਵੀ ਹੈ ਨਾ ਇਹ ਅਧੂਰਾ ਇਨਸਾਫ ਵੀ ਅੱਧਾ ਕੱਟ ਕੇ ਰਹਿ ਜਾਣਾ ਇਹ ਗਿਆਨੀ ਹਰਪ੍ਰੀਤ ਸਿੰਘ ਨੂੰ ਤੋਰਨ ਦੀ ਤਿਆਰੀ ਚ ਨੇ ਔਰ ਇਹਨਾਂ ਨੇ ਕੱਲ 72 ਘੰਟੇ ਦੀ ਅੰਤਿਮ ਕਮੇਟੀ ਦੀ ਐਮਰਜੈਂਸੀ ਮੀਟਿੰਗ ਫਿਰ ਸਾਧ ਲਈਏ ਦੇਖੋ ਹੁਣ ਹਰ ਉਹ ਵਿਅਕਤੀ ਚਾਹੇ ਜਥੇਦਾਰੀਏ ਜਿਹੜਾ ਇਹਨਾਂ ਦੇ ਰਾਹ ਚ ਰੋੜਾ ਬਣ ਰਿਹਾ ਇਹ ਉਹਨਾਂ ਨੂੰ ਛਾਂਗ ਹੀ ਜਾਣਗੇ ਇਹਨਾਂ ਨੂੰ ਕੱਟੀ ਹੀ ਜਾਣਗੇ ਕਿਉਂਕਿ ਇਹਨਾਂ ਨੇ ਅਖੀਰ ਤੱਕ ਕਰਨਾ ਉਹੀ ਹੈ ਔਰ ਜਦੋਂ ਇਹ ਸਭ ਕੁਝ ਉਹੀ ਕਰਨਗੇ ਜੋ ਇਹਨਾਂ ਦੇ ਫਰਾਫਾਤੀ ਦਿਮਾਗ ਦੇ ਵਿੱਚ ਹੈ ਤਾਂ ਤੁਸੀਂ ਦੇਖੋ ਕਿ ਜਥੇਦਾਰਾਂ ਦੇ ਕੀ ਫਾਲ ਰਹਿ ਜੇ ਕਿ ਇਹ ਜਥੇਦਾਰ ਜਿਹੜੀ ਦੋ ਤਰੀਕ ਨੂੰ ਉਹਨਾਂ ਦੀ ਸਾਫ ਭਣੀ ਸੀ ਸੋ ਇਹ ਜਥੇਦਾਰਾਂ ਨੇ ਵੀ ਇੱਕੰਨ ਧਿਆਨ ਵਿਗੜੀ ਆ ਰਹੀ ਹੈ 2 ਤਰੀਕ ਤੋਂ ਬਾਅਦ ਦੇਖਦੇ ਹਾਂ ਇਹਨਾਂ ਜਥੇਦਾਰਾਂ ਦੇ ਵਿੱਚ ਕੌਣ ਫੁਰਸਤ ਹੋ ਕੇ ਪੰਥ ਦੀਆਂ ਪਾਵਨ ਅਨੁਸਾਰ ਨਿੱਤਰਦਾ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ